ਸਕ੍ਰੀਨ ਤੇ ਚੱਲ ਰੀਆਂ ਤਸਵੀਰਾਂ ਜਿਸ ਦੇ ਵਿੱਚ ਤੁਸੀਂ ਚਾਰ ਨੌਜਵਾਨ ਮੁੰਡਿਆਂ ਨੂੰ ਪੁਲਿਸ ਦੀ ਗਰੱਤ ਦੇ ਵਿੱਚ ਹੌਲੀ ਹੌਲੀ ਤੁਰੇ ਆਉਂਦਿਆਂ ਨੂੰ ਵੇਖ ਰਿਹਾ ਤਾਂ ਇਹ ਨੇ ਪੁਲਿਸ ਮੁਲਾਜ਼ਮ ਜਿਨ੍ਹਾਂ ਨੂੰ ਅਸਲੀ ਪੁਲਿਸ ਮੁਲਾਜ਼ਮਾ ਨੇ ਕਾਬੂ ਕੀਤਾ ਦਾਅਵਾ ਕੀਤਾ ਕਿ ਇਹਨਾਂ ਦਾ ਇੱਕ ਗਰੋਹ ਬਣਿਆ ਹੋਇਆ ਜੋ ਕਿ ਨਕਲੀ ਪੁਲਿਸ ਮੁਲਾਜ਼ਮ ਬਣ ਕੇ ਲੋਕਾਂ ਦੇ ਨਾਲ ਠੱਗੀਆਂ ਮਾਰਦੇ ਨੇ ਇੱਕ ਮਹਿਲਾ ਨੂੰ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕਰਨ ਦੀ ਧਮਕੀ ਦੇ ਕੇ ਉਸ ਤੋਂ 1.5 ਲੱਖ ਰੁਪਏ ਦੀ ਮੰਗ ਕੀਤੀ ਜਿਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਮੋਗਾ ਪੁਲਿਸ ਨੇ ਵੱਡੀ ਸਫਲਤਾ ਹਾਸਲ ਕਰਦੇ ਹੋਏ ਇਸ ਗਰੋਹ ਦਾ ਪਰਦਾਫਾਸ਼ ਕੀਤਾ ਚਾਰ ਨੌਜਵਾਨ ਮੁੰਡਿਆਂ ਨੂੰ ਗ੍ਰਿਫਤਾਰ ਕੀਤਾ ਜਿਨ੍ਹਾਂ ਦੇ ਕੋਲੋਂ ਪੰਜ ਪੁਲਿਸ ਮੁਲਾਜ਼ਮਾ ਵਾਲੀਆਂ ਵਰਦੀਆਂ ਤੇ ਸਵਿਫਟ ਗੱਡੀ ਵੀ ਬਰਾਮਦ ਕੀਤੀ ਗਈ ਹੈ ਦੀ ਜਾਣਕਾਰੀ ਪੜਸਾ ਆਫਸਰਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਸਾਂਝੀ ਕੀਤੀ ਗਈ ਅੱਜ ਮੋਗਾ ਪੁਲਿਸ ਵੱਲੋਂ ਨਕਲੀ ਪੁਲਸ ਵਾਲੇ ਜਿਹੜੇ ਹੈਗੇ ਆ ਬਣ ਕੇ ਇੱਕ ਜਿਹੜੇ ਲੋਕਾਂ ਨੂੰ ਠੱਗਦੇ ਸੀ ਉਹ ਗਰੋ ਦਾ ਪਰਦਾਫਾਸ਼ ਕੀਤਾ ਹੈ ਇਸ ਵਿੱਚ ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਜਿੱਤਵਾਲ ਥਾਣੇ 'ਚ ਕਿ ਕਿਸ ਤਰ੍ਹਾਂ ਦਾ ਜਿਹੜਾ ਗਰੋ ਹੈਗਾ ਉਹ ਲੋਕਾਂ ਦੇ ਘਰੇ ਜਾਂਦਾ ਹੈਗਾ ਇਹ ਲੋਕਾਂ ਨੂੰ ਡਰਾ ਕੇ ਉਹ ਜਿਹੜਾ ਹੈਗਾ ਇਹ ਪੈਸੇ ਲੈਂਦਾ ਹੈਗਾ ਡਰਾ ਕੇ ਪੁਲਿਸ ਵਾਲਿਆਂ ਦੇ ਆਟ ਚ ਉੱਤੇ ਇਸ ਦੇ ਤਹਿਤੀ ਅਸੀਂ ਇੱਕ ਐਫ ਆਈ ਆ ਨੰਬਰ 108 299 2025 ਨੂੰ ਜਿਹੜੀ ਹੈਗੀ ਆ ਥਾਣਾ ਜਿੱਤਵਾਲ ਅੰਡਰ ਸੈਕਸ਼ਨ 319 318 308 205 351 61 ਬੀ ਐਨ ਐਸ ਜਿਹੜੀ ਰਜਿਸਟਰ ਕੀਤੀ ਸੀ ਜਿਸ ਜਿਹੜੀ ਐਫ ਆਈ ਆ 6 ਬੰਦਿਆਂ ਦੇ ਖਿਲਾਫ ਅਸੀਂ ਰਜਿਸਟਰ ਕੀਤੀ ਸੀ ਜਿਸ ਵਿੱਚੋਂ ਅਸੀਂ ਇਮੀਡੀਏਟਲੀ ਇਨਵੈਸਟੀਗੇਸ਼ਨ ਕਰਦੇ ਹੋਏ ਥਾਣੇ ਦੀ ਪੁਲਿਸ ਨੇ ਚਾਰ ਬੰਦੇ ਫੜ ਲਏ ਚਾਰਾਂ ਵਿੱਚੋਂ ਦੋ ਬੰਦੇ ਫਰਾਰ ਹੋ ਚੁੱਕੇ ਫਰਾਰ ਫਰਾਰ ਚਿਆਂ ਚ ਦੋ ਫਰਾਰ ਗਏ ਤੇ ਚਾਰਾਂ ਕੋਲੋਂ ਸਾਨੂੰ ਇੱਕ ਕਾਰ ਜਿਹੜੀ ਬਰਾਮਦ ਹੋਈ ਹੈਗੀ ਆ ਕਾਰ ਨੰਬਰ ਪੀਬੀ 11 ਬੀਆ 4940 ਸਵਿਫਟ ਕਾਰ ਹੈਗੀ ਚਿੱਟੇ ਰੰਗ ਦੀ ਇਸ ਵਿੱਚੋਂ ਸਾਨੂੰ ਪੰਜ ਵਰਦੀਆਂ ਵੀ ਜਿਹੜੀਆਂ ਬਰਾਮਦ ਹੋਈਆਂ ਹੈਗੀਆਂ ਜਿਨ੍ਹਾਂ ਨੇ ਜਿਹੜੀਆਂ ਦੋ ਐਨਜੀਓ ਰੈਂਕ ਦੀਆਂ ਤੇ ਤਿੰਨ ਜਿਹੜੀਆਂ ਹੈਗੀਆਂ ਸੀ ਕਨਸਟੇਬਲ ਰੈਂਕ ਦੀ ਇਹ ਯੂਨੀਫਾਰਮ ਹੈਗੀਆਂ ਸੀ ਇਹਨਾਂ ਨੇ ਇਹੀ ਯੂਨੀਫਾਰਮ ਪਾ ਕੇ ਨਾ ਚੇਜਨ ਹੈ ਗਰੋ ਇਹਨਾਂ ਦੇ ਪੰਜ ਜਣਿਆਂ ਨੇ ਯੂਨੀਫਾਰਮ ਪਾ ਕੇ ਇੱਕ ਮਹਿਲਾ ਤੋਂ ਜਿਹੜੀ ਟੁੱਡੀਕੇ ਦੀ ਕੋਈ ਮਹਿਲਾ ਹੈਗੀ ਸੀ ਉਸ ਕੋਲੋਂ 1.5 ਲੱਖ ਰੁਪਏ ਲੈਣ ਦੀ ਕੋਸ਼ਿਸ਼ ਕੀਤੀ ਸੀ ਤੋਂ ਪੁਲਿਸ ਨੂੰ ਇਨਫੋਰਮੇਸ਼ਨ ਆਈ ਤੇ ਜਿਹੜੀ ਹੈਗੀ ਹੈ ਇਮੀਡੀਏਟਲੀ ਐਕਸ਼ਨ ਕਰਦੇ ਹੋਏ ਚਾਰ ਬੰਦੇ ਨੂੰ ਅਸੀਂ ਅਰੈਸਟ ਕਰ ਦਿੱਤਾ ਗਿਆ ਇਹ ਮੋਸਟਲੀ ਇਹ ਜਿਹੜੇ ਲੋਗ ਜਿਹੜਾ ਪਤਾ ਲੱਗਿਆ ਇਸ ਮਹਿਲਾ ਨੂੰ ਇਹਨਾਂ ਨੇ ਐਨ ਡੀ ਪੀ ਐਸ ਐ ਐਕਟ ਦੇ ਡਰਾ ਵਿੱਚ ਜੀ ਇਹ ਇਹਨਾਂ ਨੂੰ ਪੈਸੀ ਲੈਣ ਦੀ ਇਹਨਾਂ ਦੀ ਕੋਸ਼ਿਸ਼ ਕੀਤੀ ਸੀ ਤੇ ਇਸ ਵਿੱਚ ਜਿਹੜਾ ਮੇਨ ਸਰਗਨਾ ਸੀ ਦਰਸ਼ਨ ਸਿੰਘ ਉਹ ਹਜੇ ਫੜਨਾ ਬਾਕੀ ਹੈ ਜਿਸ ਉੱਪਰ ਪਹਿਲਾਂ ਵੀ 8 9 ਪਰਚੇ ਰਜਿਸਟਰਡ ਨੇ ਉਸਨੇ ਪਹਿਲਾਂ ਵੀ 1 2 2018 ਵਿੱਚ ਇਸ ਤਰ੍ਹਾਂ ਦੀ ਵਾਰਦਾਤ ਕੀਤੀ ਸੀ ਉਹ ਜਿਸ ਵਿੱਚ ਅਰੈਸਟ ਹੋ ਗਿਆ ਸੀ ਤੇ ਉਸ ਦਾ ਸੀ ਜਿਹੜਾ ਐਫ ਆਈ ਆਰ ਨੰਬਰ 81 ਸੀ 2018 ਦੀ ਤੇ ਦੇਖੋ ਇਹਦੇ ਕੋਲੋਂ ਉਹ ਅਸਲਾ ਵੀ ਬਰਾਮਦ ਹੋਇਆ ਸੀ ਜੋ ਇਸ ਤਰੀਕਾ ਸੇਮ ਹੋਰ ਡਿਸਪਰੈਂਟੀ ਨੇ ਵਾਰਦਾਤ ਸਤਿ ਸ਼੍ਰੀ ਅਕਾਲ ਜੀ ਨੂੰ ਕੋਈ ਸ਼ੱਕ ਹੋਇਆ ਸੀਗਾ ਕਿ ਇਹ ਨਕਲੀ ਪੁਲਿਸਰ ਹੋ ਸਕਦੇ ਤਾਂ ਪੁਲਿਸ ਨੂੰ ਇਨਫੋਰਮ ਕਰ ਹਾਂ ਦੇਖੋ ਪੁਲਿਸ ਨੂੰ ਨਹੀਂ ਪੁਲਿਸ ਨੂੰ ਸਾਡੇ ਨੂੰ ਇਨਫੋਰਮੇਸ਼ਨ ਮਿਲੀ ਸੀ ਤਾਂ ਸਾਨੂੰ ਹੁਣ ਪਤਾ ਲੱਗੇ ਕਿ ਉਹਦੇ ਕੋਲ ਉਹਦੇ ਕੋਲ ਵੀ ਗਏ ਸੀ ਅਸੀਂ ਹੁਣ ਵੈਰੀਫਾਈ ਕਰਦੇ ਵੇ ਸਾਰੇ ਇਨਸੀਡੈਂਟ ਕੀ ਹੋਇਆ ਸੀ ਸਾਡੇ ਕੋਲ ਸਿਕਰਟ ਇਨਫੋਰਮੇਸ਼ਨ ਦੇ ਤਹਿਤ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਸੀ ਬਾਕੀ ਕਈ ਹੋਰ ਵੀ ਇਨਸੀਡੈਂਟ ਇਹਨਾਂ ਨੇ ਕਿਤੇ ਹੋ ਅਸੀਂ ਜਿਹੜੀ ਹੈਗੀ ਆ ਉਹ ਕਿਤੇ ਹੋ ਸਕਦੇ ਆ ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਇਸ ਤਰ੍ਹਾਂ ਦੀ ਆਰਚ ਜੇ ਕਿਸੇ ਨੇ ਕੋਈ ਨੇੜੇ ਜਿਹੜੇ ਦੇ ਪਿੰਡਾਂ ਨੇ ਜਾਂ ਕੋਈ ਮੈਨਾ ਮੈਨਾ ਏਰੀਆ ਦੇ ਜਾਂ ਜਿਤਵਾਲ ਦੇ ਏਰੀਆ 'ਚ ਕੋਈ ਇਸ ਤਰ੍ਹਾਂ ਦੀ ਪੁਲਿਸ ਪਾਰਟੀ ਉਹਨਾਂ ਕੋਲ ਆਈ ਹੈਗੀ ਘਰੇ ਉਹਨਾਂ ਨੂੰ ਡਰਾ ਧਮਕਾ ਕੇ ਕੋਈ ਪੈਸੇ ਲੈ ਕੇ ਗਈ ਹੈਗੀ ਹੈ ਤੇ ਸਾਨੂੰ ਜਰੂਰ ਆ ਕੇ ਦੱਸਣ ਕੀ ਪਤਾ ਇਹਨਾਂ ਨੇ ਹੋਰ ਵਾਰਦਾਤਾਂ ਵੀ ਕੀਤੀਆਂ ਉਹਨਾਂ ਤੇ ਲੋਕੀ ਡਰ ਦੇ ਮਾਰੇ ਦੱਸਦੇ ਨਾ ਹਾਂ ਇਹ ਹਜੇ ਜੋ ਸਾਨੂੰ ਪਤਾ ਲੱਗਿਆ ਜਿਹੜੀ ਇਹ ਵਾਰਦਾਤ ਜਿਹੜੀ ਇਹਨਾਂ ਨੇ ਕੀਤੀ ਢੋਡੀ ਕੇ ਮੋਗੇ ਜ਼ਿਲ੍ਹੇ 'ਚ ਹੀ ਐਕਟਿਵ ਸੀ ਇਹ ਬਾਕੀ ਮੈਂ ਹੀ ਕਹਿੰਦਾ ਕੀ ਪਤਾ ਨੇੜੇ ਜਗਰਾਉਂ ਦੇ ਏਰੀਆ ਜਾਂ ਬਨਾਲਾ ਏਰੀਆ ਕੋਈ ਹੋਰ ਵੀ ਐਕਟਿਵ ਹੋ ਸਕਦੇ ਹੈਗੇ ਕਿਉਂਕਿ ਜਿਹੜਾ ਦਰਸ਼ਨ ਹੈਗਾ ਅਦਾ ਅਸੀਂ ਹੁਣ ਇਹਨੇ ਪਹਿਲਾਂ ਇਹ ਆਪ ਇਸ ਕੰਮ ਚ ਅਸੀਂ ਹੁਣ ਦਾ ਮੁੰਡਾ ਵੀ ਅਸੀਂ ਗ੍ਰਿਫਤਾਰ ਕੀਤਾ ਰਵੀ ਜਿਹੜਾ ਹੈਗਾ ਦਾ ਬੇਟਾ ਹੀ ਹੈਗਾ ਜਿਹੜਾ ਇਹਨੇ ਅਸੀਂ ਗ੍ਰਿਫਤਾਰ ਹੈਡਲਾਈਨ ਦੀਆਂ ਵੀ ਬਰਦੀਆਂ ਜਿਹਨਾਂ ਨੂੰ ਨਹੀਂ ਜਿਹੜੀ ਏਐਸਆਈ ਇਹਨਾਂ ਵਿੱਚੋਂ ਜੋ ਲੋਕਲ ਦੋ ਏਐਸਆਈ ਬਣ ਕੇ ਗਏ ਸੀ ਤਿੰਨ ਕਨਸਟੇਬਲ ਬਣ ਕੇ ਗਏ ਸੀ ਇੱਕ ਪ੍ਰਾਈਵੇਟ ਪ੍ਰਾਈਵੇਟ ਸੀਵੀਸੀ ਇਹਨੇ ਜੜੀਆਂ ਹੈਗੀਆਂ ਇਹਨਾਂ ਨੇ ਵਰਦੀਆਂ ਜੜੀਆਂ ਹੈਗੀਆਂ ਬਰਾਮਦ ਕੀਤੀਆਂ ਪਰ ਕਿਸੇ ਮੁਲਾਜ਼ਮ ਵੱਲੋਂ ਨਹੀਂ ਲਿੱਤੀਆਂ ਗਈਆਂ ਜੋ ਅਸੀਂ ਵੈਰੀਫਾਈ ਕਰਦੇ ਵੇ ਇਹਨਾਂ ਨੇ ਵਰਦੀਆਂ ਕਿਵੇਂ ਤੇ ਕਿੱਥੋਂ ਪ੍ਰੋਕਿਊਰ ਕੀਤੀਆਂ ਹੈਗੀਆਂ ਤੇ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਜੜੀਆਂ ਵਰਦੀਆਂ ਜਿਹੜੇ ਟੇਲਰਸ ਹੈਗੇ ਆ ਜਾਂ ਜਿਹੜੇ ਵਰਦੀਆਂ ਵੇਚਦੇ ਹੈਗੇ ਆ ਜੇ ਕਿਸੇ ਅਨੋਥਰਾਇਜ਼ ਬੰਦੇ ਨੂੰ ਕੋਈ ਆ ਕੇ ਉਹਨਾਂ ਤੋਂ ਯੂਨੀਫਾਰਮ ਮੰਗਦਾ ਉਹ ਬਿਲਕੁਲ ਨਾ ਦੇਣ ਪ੍ਰੋਪਰ ਉਹਨਾਂ ਦਾ ਕਾਰਡ ਚੈੱਕ ਕਰਕੇ ਯੂਨੀਫਾਰਮ ਸਿਲਾਂ ਸੇਨ ਤੇ ਜੇ ਕੋਈ ਇਸ ਤਰ੍ਹਾਂ ਦਾ ਬੰਦਾ ਉਹਨਾਂ ਤੋਂ ਵਰਦੀਆਂ ਸਿਲਾਂਦਾ ਤੇ ਪੁਲਿਸ ਨੂੰ ਇਮੀਡੀਏਟਲੀ ਇਨਫੋਰਮ ਕਰਨਾ ਅੱਜ ਕੱਲ੍ਹ ਹੀ ਫੜੇ ਹੈਗੇ ਅੱਜ ਰਿਮਾਂਡ ਲੈਵਾਂਗੇ ਇਹਨਾਂ ਦਾ ਦੋ ਤਿੰਨ ਦਿਨਾਂ ਅਸੀਂ ਅਨਦਰ ਪੂਰੀ ਇੰਟਰੋਗੇਸ਼ਨ ਕਰਾਂਗੇ ਇਹਨਾਂ ਦੀ ਪੁੱਛਾਂਗੇ ਇਹਨਾਂ ਨੇ ਹੋਰ ਕਿਹੜੀਆਂ ਕਿਹੜੀਆਂ ਵਾਰਦਾਤਾਂ ਕੀਤੀਆਂ ਤੇ ਸਾਨੂੰ ਇੱਕ ਇਨਫੋਰਮੇਸ਼ਨ ਸੀ ਕਿ ਅੱਜ ਇਹ ਐਕਟਿਵ ਫਿਰਦੇ ਨੇ ਤੇ ਇਸ ਲਈ ਅਸੀਂ ਇਹਨਾਂ ਨੂੰ ਕਾਬੂ ਕਰ ਲਿੱਤਾ ਗਿਆ ਤੇ ਮੇਨ ਗੱਲ ਹੈ ਕਿ ਸਾਨੂੰ ਇਹਨਾਂ ਦਾ ਯੂਨੀਫਾਰਮ ਰਿਕਵਰ ਹੋ ਗਿਆ ਜੋ ਕਿ ਅਨੋਥਰਾਾਈਜ਼ਡ ਯੂਨੀਫਾਰਮ ਸੋ ਦਾਦੇ ਕਿ ਨਿਤ ਨਵੇਂ ਤੋਂ ਨਵੇਂ ਢੰਗ ਅਪਣਾਏ ਜਾ ਰਹੇ ਨੇ ਲੋਕਾਂ ਦੇ ਵੱਲੋਂ ਠੱਗੀਆਂ ਮਾਰਨ ਦੇ ਵਾਸਤੇ ਲੁੱਟਾਂ ਖੋਹਾਂ ਚੋਰੀਆਂ ਕਰਨ ਦੇ ਵਾਸਤੇ ਇਸ ਕਰਕੇ ਜਹੇ ਲੋਕਾਂ ਤੋਂ ਸੁਚੇਤ ਰਹੋ ਜੇਕਰ ਤੁਹਾਡੇ ਨਾਲ ਵੀ ਕੋਈ ਅਜਿਹੀ ਗੱਲਬਾਤ ਹੁੰਦੀ ਹੈ ਤਾਂ ਤੁਰੰਤ ਇਸ ਦੀ ਜਾਣਕਾਰੀ ਪੁਲਿਸ ਨਾਲ ਜ਼ਰੂਰ ਸਾਂਝੀ ਕੀਤੀ ਜਾਵੇ ਹ ਪੰਜਾਬੀ ਲਈ ਮੌਕਾ ਤੋਂ ਮਨੀਸ਼ ਜਿੰਦਲ ਦੀ ਰਿਪੋਰਟ